ਸਤਿਨਾਮ ਵਾਹਿਗੁਰੂ।
ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਓ ਵੈਦ ਗੁਰੂ ਗੋਬਿੰਦਾ, ਵੈਦ ਗੁਰੂ ਗੋਬਿੰਦਾ, ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣਹਾਰਾ। ਆਪਣਾ ਦਾਸ ਹਰਿ ਆਪ ਵਾਰਿਆ, ਨਾਨਕ ਨਾਮ ਆਧਾਰਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ।
ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ, ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਆਓ ਜੁਗ ਜੁਗ ਅਟਲ। ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਅੰਤ ਸੰਗਤ ਪਹੁੰਚੀ ਹੈ। ਕੱਲ੍ਹ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਹਨ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਅਸੀਂ ਅਰਦਾਸ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਗੁਰ ਸਿੱਖੀ ਜੀਵਨ ਬਖਸ਼ਿਸ਼ ਕਰਨ। ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਭਾਵੇਂ ਅਸੀਂ ਬੁਰੇ ਹਾਂ, ਭਾਵੇਂ ਚੰਗੇ ਹਾਂ, ਗੁਰੂ ਜੀ ਤੇਰੇ ਹਾਂ। ਤੇ ਗੁਰੂ ਵੀ ਪਤਾ ਕਿਹੋ ਜਿਹਾ ਹੈ? ਜੈਸੇ ਬਾਰਿਕ ਭਾਈ ਸੁ ਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਜੇ ਉਹਨੂੰ ਆਪਾਂ ਪਿਤਾ ਮੰਨੀਏ, ਫੇਰ ਉਹ ਗਲਤੀਆਂ ਵੀ ਮਾਫ ਕਰ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਇੱਕ ਥਾਂ ਜ਼ਿਕਰ ਕਰਦੇ ਨੇ, ਮਹਾਰਾਜ ਫਰਮਾਉਂਦੇ ਨੇ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ ਰਾਮ ਰਾਜੇ। ਜੇ ਬਾਹਰੋਂ ਭੁੱਲ ਚੁੱਕ ਬੋਲ ਗਏ, ਭੀ ਖਰੇ ਹਰ ਭਾਣੇ। ਜਿਹੜਾ ਅੰਦਰੋਂ ਪ੍ਰੇਮ ਕਰਦਾ ਹੈ, ਜੇਕਰ ਕਿਤੇ ਕੋਈ ਸੁੱਤੇ ਸਿੱਧਾ ਅਚਨਚੇਤ ਗਲਤੀ ਹੋ ਵੀ ਜਾਵੇ, ਗੁਰੂ ਵੱਡਾ ਹੈ, ਉਹਦੀ ਮੱਤ ਵੱਡੀ, ਅਸੀਂ ਛੋਟੇ, ਸਾਡੀ ਮੱਤ ਵੀ ਛੋਟੀ ਹੈ। ਗੁਰੂ ਬਖਸ਼ ਦਿਆ ਕਰਦਾ ਹੈ, ਜਿਉ ਭਾਵੈ ਤਿਉ ਰਾਖ ਲੈ, ਹਮ ਸਰਣ ਪ੍ਰਭ ਆਏ ਰਾਮ ਰਾਜੇ। ਇੱਕ ਵਾਰ ਸਾਰੇ ਪੜ੍ਹਿਓ। ਬੁਰੇ ਭਲੇ ਹਮ ਥਾਰੇ, ਸਤਿਗੁਰ ਬੁਰੇ ਭਲੇ ਹਮ ਥਾਰੇ। ਬੁਰੇ ਭਲੇ ਹਮ ਥਾਰੇ, ਸਤਿਗੁਰ ਬੁਰੇ ਭਲੇ ਹਮ ਥਾਰੇ।
ਸਤਿਗੁਰ ਬੁਰੇ ਭਲੇ ਹਮ ਥਾਰੇ। ਬੁਰੇ ਭਲੇ ਹਮ ਥਾਰੇ, ਸਤਿਗੁਰ ਬੁਰੇ ਭਲੇ ਹਮ ਥਾਰੇ। ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ।
ਓ ਬੁਰੇ ਭਲੇ ਹਮ ਥਾਰੇ, ਸਤਿਗੁਰ ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ, ਸਤਿਗੁਰ ਬੁਰੇ ਭਲੇ ਹਮ ਥਾਰੇ।
ਬੁਰੇ ਭਲੇ ਹਮ ਥਾਰੇ,
ਸਤਿਗੁਰ ਬੁਰੇ ਭਲੇ ਹਮ ਥਾਰੇ।
ਓ ਬੁਰੇ ਭਲੇ ਹਮ ਥਾਰੇ, ਸਤਿਗੁਰ
ਬੁਰੇ ਭਲੇ ਹਮ ਥਾਰੇ। ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਗੁਰੂ ਸਾਰਿਆਂ ਨੂੰ ਪ੍ਰੇਮ ਕਰਦਾ ਹੈ। ਇਹ ਪੂਰੇ ਗੁਰੂ ਦੀ ਨਿਸ਼ਾਨੀ ਕਿ ਉਹ ਪੂਰਾ ਪੂਰਾ ਗੁਰੂ ਤਰਸ ਕਰ ਦਿਆ ਕਰਦਾ ਹੈ। ਹਮ ਐਸੇ ਤੁਮ ਐਸੇ, ਮਾਧੋ ਹਮ ਐਸੇ ਤੁਮ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਰਹਾਉ। ਤੁਮ ਸਭ ਸਾਜੇ ਸਾਜ ਨਿਵਾਜੇ। ਉਹ ਤਾਂ ਤੁਮ ਕਰੋ ਭਲਾ ਹਮ ਭਲੋ ਨਾ ਜਾਣੇ। ਆਓ ਆਪਾਂ ਇੱਕ ਵਰਤਾਂਤ ਦੇਖਦੇ ਹਾਂ ਕਲਗੀਧਰ ਪਾਤਸ਼ਾਹ ਦੀ ਉਦਾਰਤਾ ਦਾ। ਸਾਰੇ ਇੱਕ ਵਾਰ ਕਹੋ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ
ਸਾਹਿਬ ਜੀ ਮਹਾਰਾਜ।
ਸਾਰੇ ਕਹੋ, ਧੰਨ ਸ਼੍ਰੀ ਗੁਰੂ
ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ।
ਜਿਵੇਂ ਅਸੀਂ ਜਗ੍ਹਾ ਜਗ੍ਹਾ ਨਗਰ ਕੀਰਤਨ ਮਨਾ ਰਹੇ, ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ। ਕਿਸੇ ਮੌਕੇ ਕਲਗੀਧਰ ਪਾਤਸ਼ਾਹ ਦਾ ਵਿਆਹ ਮਾਤਾ ਜੀਤੋ ਜੀ ਨਾਲ ਗੁਰੂ ਕੇ ਲਾਹੌਰ ਹੋ ਕੇ ਹਟਿਆ, ਦੂਰੋਂ ਦੂਰੋਂ ਸੰਗਤਾਂ ਆਈਆਂ।
ਸਤਿਗੁਰ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਸਤਿਗੁਰ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਓ ਸਤਿਗੁਰ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਸਤਿਗੁਰ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਸੱਜਣ ਸੱਚਾ ਪਾਤਸ਼ਾਹ, ਫਿਰ ਜਾਵਾਂਗੇ ਥਾਉ। ਜਿਤ ਸਾਥ ਬੈਠਿਆ ਸੋਹੀਐ, ਸਭ ਆਵੇ ਥਾਉ। ਗੁਰੂ ਕਾ ਲਾਹੌਰ ਨਵਾਂ ਸ਼ਹਿਰ ਵਸ ਗਿਆ ਜੀ। ਮਹਾਰਾਜ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਭੀੜ ਬੜੀ ਹੈ। ਦੂਰੋਂ ਦੂਰੋਂ ਸੰਗਤਾਂ ਆਈਆਂ, ਰਿਸ਼ਤੇਦਾਰ, ਸਾਕ ਸੰਬੰਧੀ, ਪਹਿਲੇ ਗੁਰੂ ਤੋਂ ਲੈ ਕੇ ਨੌਵੇਂ ਤੱਕ ਦੇ ਸਾਰੇ ਮਾਮੇ, ਭੂਆ, ਨਾਨਕੇ, ਦਾਦਕੇ, ਬੇਦੀਆਂ ਵਿੱਚੋਂ, ਸੋਢੀਆਂ ਦੇ, ਤ੍ਰੇਹਨ ਵੰਸ਼, ਭੱਲਿਆਂ ਚੋਂ ਸਾਰਾ ਇਕੱਠ ਹੋਇਆ ਜੀ। ਦੂਰੋਂ ਦੂਰੋਂ ਸੰਗਤਾਂ ਆਈਆਂ ਖੁਸ਼ੀ ਮਨਾਉਣ ਵਾਸਤੇ। ਬਾਜ਼ਾਰ ਵੀ ਲੱਗੇ ਨੇ, ਵਪਾਰੀ ਵੀ ਆਏ ਨੇ। ਇੱਕ ਵਪਾਰੀ ਜਿਸ ਨੇ 500 ਰੁਪਈਆ ਵਪਾਰ ਵਾਸਤੇ ਲਿਆਂਦਾ, 500 ਰੁਪਈਆ ਉਹਨੇ ਫੇਰ ਕਮਾ ਲਿਆ, ਉੱਤੇ 200 ਰੁਪਈਆ ਦਾ ਮੁਨਾਫਾ ਹੋ ਗਿਆ ਜੀ। 700 ਰੁਪਈਆ ਥੈਲੀ ਵਿੱਚ ਪਾ ਕੇ, ਰੁਪਈਏ ਨਹੀਂ ਸੀ ਹੋਇਆ ਕਰਦੇ ਉਦੋਂ, ਸਿੱਕੇ ਹੀ ਹੋਇਆ ਕਰਦੇ ਸੀ। ਉਹ ਥੈਲੀ ਵਿੱਚ ਪਾ ਕੇ ਉਹਨੇ ਆਪਣੇ ਕੋਲ ਰੱਖ ਲਿਆ। ਕਿਸੇ ਚੋਰ ਨੇ ਥੈਲੀ ਵੇਖ ਲਈ। ਹੁਣ ਵਿਆਹ ਦੇ ਵਿੱਚ ਕਈ ਤਾਂ ਗੁਰੂ ਦੀ ਮੂਰਤ ਨੂੰ ਵੇਖਣ ਆਏ, ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ ਉਹ ਖਾਣ ਪੀਣ ਵਾਸਤੇ ਆਏ। ਮਾਫ ਕਰਨਾ, ਉਹ ਕਈ ਜਿਹੜਾ ਉਹ ਹੁਣ ਵਿੱਚੋਂ ਚੱਲਦੇ ਕੰਮ ਦੇ ਵਿੱਚ ਪੈਸਾ ਚੁੱਕਣ ਵਾਲੇ ਵੀ ਬੜੇ ਆ ਜਾਂਦੇ ਨੇ। ਉਹ ਚੋਰ ਨੇ ਵੇਖਿਆ 700 ਰੁਪਈਆ ਉਸ ਵਪਾਰੀ ਦਾ ਮੇਲੇ ਵਿੱਚੋਂ ਚੁੱਕ ਕੇ ਲੈ ਗਿਆ ਚੋਰ। ਆਪੋ ਆਪਣਾ ਬਿਰਤੀ ਹੋਇਆ ਕਰਦੀ, ਲਾਹਾ ਨਹੀਂ ਸਾਰੇ ਲੈ ਸਕਦੇ। ਜਿਹੋ ਜਿਹੀ ਮੱਤ ਹੈ, ਉਹੋ ਜਿਹੀ ਚੀਜ਼ ਪਸੰਦ ਆਉਂਦੀ। ਕਿਤੇ ਮਹਾਂਪੁਰਸ਼ਾਂ ਨੇ ਕਿਹਾ, ਸਾਧ ਸੰਗਤ ਜੀ, ਸੰਗਤ ਵਿੱਚ ਆਇਆ ਕਰੋ, ਇੱਥੇ ਕੋਈ ਔਗਣ, ਕੋਈ ਪੁਰਾਣੀ ਚੀਜ਼ ਛੱਡ ਜਾਇਆ ਕਰੋ, ਗੁਰੂ ਪਾਸੋਂ ਨਵੇਂ ਨਵੇਂ ਤੋਹਫੇ ਲੈ ਕੇ ਜਾਇਆ ਕਰੋ। ਗੁਰੂ ਕਿਰਪਾ ਵੰਡਦਾ, ਗੁਰੂ ਵਡਿਆਈਆਂ ਦਿੰਦਾ ਹੈ। ਮਾਫ ਕਰਨਾ, ਕੋਈ ਮਸਤਾਨਾ ਆਇਆ, ਉਹ ਪੁਰਾਣੀ ਜੁੱਤੀ ਖੋਲ੍ਹ ਕੇ ਚਲੇ ਗਿਆ ਤੇ ਕਿਸੇ ਦੇ ਨਵੇਂ ਬੂਟ ਪਾ ਕੇ ਲੈ ਗਿਆ। ਇਹੋ ਜਿਹੀ ਵੀ ਸੇਵਾ ਹੋਇਆ ਕਰਦੀ ਏ। ਆਪ ਦਾ ਘਰ ਵੀ ਭਰਦੇ ਨੇ ਕਈ, ਖਾਂਦੇ ਪੀਂਦੇ ਨੇ। ਮਾਫ ਕਰਨਾ, ਹਰੇਕ ਨੇ ਸੰਗਤ ਦਾ ਲਾਹਾ ਨਹੀਂ ਲਿਆ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੈ, ਸਭ ਮੁੱਕਦੀ ਚੱਲੀ। ਗੁਰੂ ਦੀ ਖੁਸ਼ੀ ਕੋਈ ਕੋਈ ਲੈਣ ਵਾਸਤੇ ਆਉਂਦਾ, ਕੋਈ ਕੋਈ। ਇੱਕ ਵਾਰ ਪੜ੍ਹ ਲਓ। ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਓ ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਓ ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਜਿਹੜਾ ਆਉਂਦਾ ਮਹਾਰਾਜ ਮਠਿਆਈਆਂ ਵੰਡਦੇ, ਕਿਰਪਾ ਵੰਡਦੇ, ਬਚਨ ਕਰਦੇ। ਮਿੱਠ ਬੋਲੜਾ ਜੀਉ ਸੱਜਣ ਸੁਆਮੀ ਮੋਰਾ, ਹਉ ਸੁਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜਾ ਆਨੰਦ ਬਣਿਆ, ਸੰਗਤ ਦਾ ਇਕੱਠ ਹੋਇਆ। ਸਾਨੂੰ ਲੱਗਦਾ ਵੀ ਵਿਆਹ ਕਾਰਜ ਜਿਵੇਂ ਦੁਨਿਆਵੀ ਖੁਸ਼ੀ ਮਨਾਉਂਦੇ, ਗੁਰੂ ਨਹੀਂ ਖੁਸ਼ ਹੁੰਦਾ। ਗੁਰੂ ਨੂੰ ਆਪਣਾ ਪਤਾ ਹੈ ਮੈਂ ਕੀ ਕਰਨ ਵਾਸਤੇ ਸੰਸਾਰ ਤੇ ਆਇਆ ਹਾਂ। ਗੁਰੂ ਦੇ ਕੋਈ ਟੀਚੇ ਹੋਰ ਹੀ ਹੋਇਆ ਕਰਦੇ ਨੇ। ਸੰਗਤਾਂ ਬਚਨ ਸਰਵਣ ਕਰਦੀਆਂ। ਪਿਆਰੇ ਜੀ, ਮਿੱਠੇ ਮਿੱਠੇ ਬੋਲ ਬੋਲਦਾ, ਸੰਗ ਤੇ ਮਿੱਠੇ ਮਿੱਠੇ ਬੋਲ ਬੋਲਦਾ।
ਮਿੱਠੇ ਮਿੱਠੇ ਬੋਲ ਬੋਲਦਾ, ਸੰਗ ਤੇ ਮਿੱਠੇ ਮਿੱਠੇ ਬੋਲ ਬੋਲਦਾ। ਮਿੱਠੇ ਮਿੱਠੇ ਬੋਲ ਬੋਲਦਾ, ਸੰਗ ਤੇ ਮਿੱਠੇ ਮਿੱਠੇ ਬੋਲ ਬੋਲਦਾ।
ਹਰ ਸੱਜਣ ਸੁਆਮੀ ਮੋਰਾ, ਹਰ ਸੱਜਣ ਸੁਆਮੀ ਮੋਰਾ।
ਹਰ ਸੱਜਣ ਸੁਆਮੀ ਮੋਰਾ, ਹਰ ਸੱਜਣ ਸੁਆਮੀ ਮੋਰਾ, ਹਰ ਸੱਜਣ ਸੁਆਮੀ ਮੋਰਾ, ਹਰ ਸੱਜਣ ਸੁਆਮੀ ਮੋਰਾ।
ਮਿੱਠੇ ਮਿੱਠੇ ਜੀ ਬੋਲ ਬੋਲਦਾ, ਮਿੱਠੇ ਮਿੱਠੇ ਜੀ ਬੋਲ ਬੋਲਦਾ।
ਬੋਲ ਬੋਲਦਾ, ਮਿੱਠੇ ਮਿੱਠੇ ਬੋਲ ਬੋਲਦਾ, ਮਿੱਠੇ ਮਿੱਠੇ ਬੋਲ ਬੋਲਦਾ, ਮਿੱਠੇ
ਬੋਲ ਬੋਲਦਾ। ਮਹਾਰਾਜ ਕਹਿੰਦੇ, ਤੇਰਾ ਵੀ ਭਲਾ ਹੋਵੇ, ਤੇਰਾ ਵੀ ਹੋਵੇ, ਤੇਰਾ ਵੀ ਹੋਵੇ, ਤੈਨੂੰ ਵੀ ਖੁਸ਼ੀਆਂ, ਤੈਨੂੰ ਵੀ ਖੁਸ਼ੀਆਂ। ਉਹ ਜਦੋਂ ਆ ਗਿਆ ਨਾ, ਉਹ ਜਿਹਦੀ ਚੋਰੀ ਹੋਈ ਸੀ, ਉਹ ਆ ਕੇ ਵਿਚਾਰੇ ਨੇ ਮੱਥਾ ਟੇਕਿਆ। ਮਹਾਰਾਜ ਕਹਿੰਦੇ, ਤੇਰੇ ਤੇ ਬੜੀ ਕਿਰਪਾ। ਕਹਿੰਦਾ, ਬਾਬਾ ਜੀ, ਹੁਣ ਜੇ ਤੇ ਰੁਪਈਏ ਚੋਰੀ ਹੋ ਗਏ, ਉੱਪਰ ਦਾ 200 ਵੀ ਹੋ ਗਿਆ। ਕਹਿੰਦਾ, ਬਾਬਾ ਜੀ, ਕਹਿੰਦਾ, ਮੇਰਾ ਕਾਹਦਾ ਵਿਆਹ, ਮੇਰਾ ਤਾਂ ਸਮਾਨ ਸਾਰੇ ਚੋਰੀ ਹੋ ਗਿਆ ਬਾਬਾ ਜੀ, ਹੁਣ ਕੀ ਕਰਾਂਗੇ? ਸਤਿਗੁਰੂ ਪਾਤਸ਼ਾਹ ਕਹਿੰਦੇ, ਕੀ ਹੋਇਆ? ਕਹਿੰਦਾ, ਮਹਾਰਾਜ, ਮੈਂ ਤਾਂ ਸੋਚਿਆ ਸੀ ਬਈ ਇੱਥੇ ਰੱਬੀ ਕਿਰਪਾ ਹੋਊਗੀ, ਰੱਬੀ ਕਿਰਪਾ ਦਾ ਤਾਂ ਪਤਾ ਨਹੀਂ, ਮੇਰਾ ਤਾਂ ਜੋ ਕੁਝ ਸੀਗੀ ਜ਼ਿੰਦਗੀ ਦੀ ਪੂੰਜੀ ਇਕੱਠੀ ਕੀਤੀ, ਉਹ ਵੀ ਜਾਂਦੀ ਲੱਗੀ। ਮਹਾਰਾਜ ਚੁੱਪ ਕਰਕੇ ਸੁਣੀ ਜਾਂਦੇ ਨੇ। ਗੁਰੂ ਕਰਦਾ ਬਹੁਤ ਕੁਝ ਹੁੰਦਾ, ਗੁਰੂ ਦੱਸਦਾ ਨਹੀਂ, ਆਪੇ ਗੁਰੂ ਅੰਦਰੋਂ ਅੰਦਰ ਹੀ ਕਿਰਪਾ ਕਰਦਾ, ਗੁਰ ਪ੍ਰਸਾਦੀ ਗੁਪਤੋ ਵਰਤੈ। ਉਹ ਫੇਰ ਕਹਿੰਦਾ ਹੈ, ਕਹਿੰਦਾ, ਮਹਾਰਾਜ, ਆਇਆ ਤੈਨੂੰ ਖੁਸ਼ੀਆਂ ਲੈਣ ਸੀਗਾ ਤੇ ਮੈਨੂੰ ਮਿਲਿਆ ਕੁਛ ਨਹੀਂ, ਮੇਰਾ ਤਾਂ ਜੋ ਮਿਲਿਆ ਉਹ ਹੀ ਚਲੇ ਗਿਆ। ਉਹ ਨਾਲ ਦੇ ਹੋਰ ਵੀ ਦੇਖਦੇ ਨੇ, ਹੁਣ ਬੋਲੇ ਕਿਹੜਾ ਉੱਥੇ? ਸਤਿਗੁਰੂ ਪਾਤਸ਼ਾਹ ਨਾਲ ਦੇ ਸਿੱਖਾਂ ਨੂੰ ਕਹਿੰਦੇ, ਭਾਈ, ਸਾਰੀ ਸੰਗਤ ਖੁਸ਼ੀਆਂ ਲੈਣ ਵਾਸਤੇ ਆਈ ਹੈ, ਇਹ ਵਿਚਾਰੇ ਦਾ ਨੁਕਸਾਨ ਬਹੁਤਾ ਹੋ ਗਿਆ। ਕਹਿੰਦੇ, ਬਾਬਾ ਜੀ, ਐਡੇ ਮੇਲੇ ਦੇ ਵਿੱਚ ਆਪਾਂ ਚੋਰ ਨੂੰ ਕਿਵੇਂ ਲੱਭ ਲਾਂਗੇ? ਇੰਨੇ ਮੇਲੇ ਦੇ ਵਿੱਚ ਚੋਰ ਨੂੰ ਕਿਵੇਂ ਲੱਭਾਂਗੇ? ਗੁਰੂ ਨੂੰ ਸਾਰਾ ਹੀ ਪਤਾ ਹੈ ਵੀ ਸਾਧ ਕਿਹੜਾ ਤੇ ਚੋਰ ਕਿਹੜਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ
ਪੀਰ ਪਛਾਨਤ।
ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ, ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ। ਬੁਰਿਆਂ ਤੇ ਭਲਿਆਂ ਤਾਈਂ, ਬੁਰਿਆਂ ਤੇ ਭਲਿਆਂ ਤਾਈਂ।
ਬੁਰਿਆਂ ਤੇ ਭਲਿਆਂ ਤਾਈਂ, ਬੁਰਿਆਂ ਤੇ ਭਲਿਆਂ ਤਾਈਂ।
ਓ ਬੁਰਿਆਂ ਤੇ ਭਲਿਆਂ ਤਾਈਂ, ਬੁਰਿਆਂ ਤੇ ਭਲਿਆਂ ਤਾਈਂ।
ਓ ਬੁਰਿਆਂ ਤੇ ਭਲਿਆਂ ਤਾਈਂ, ਬੁਰਿਆਂ ਤੇ ਭਲਿਆਂ ਤਾਈਂ। ਓ ਬੁਰਿਆਂ ਤੇ ਭਲਿਆਂ ਤਾਈਂ, ਬੁਰਿਆਂ ਤੇ ਭਲਿਆਂ ਤਾਈਂ।
ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ, ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ। ਮਹਾਰਾਜ, ਚੋਰ ਦਾ ਕਿਵੇਂ ਪਤਾ ਲੱਗੂਗਾ? ਸਤਿਗੁਰੂ ਪਾਤਸ਼ਾਹ ਸਿੱਖਾਂ ਨੂੰ ਬੁਲਾਉਂਦੇ ਨੇ, ਕਹਿੰਦੇ ਭਾਈ ਉਰੇ ਆਓ। ਦੋ ਚਾਰ ਜਾਣੇ ਆ ਗਏ। ਕਹਿੰਦੇ ਫਲਾਣੀ ਗਲੀ 'ਚ, ਫਲਾਣੇ ਮੁਹੱਲੇ 'ਚ, ਫਲਾਣੇ ਘਰ 'ਚ ਚਲੇ ਜਾਓ। ਹੈਂ ਜੀ, ਉੱਥੇ ਜਾ ਕੇ ਫਲਾਣੀ ਫਲਾਣੀ ਅਲਮਾਰੀ ਹੈ, ਉਹਦੀ ਫਲਾਣੇ ਦਰਾਜ ਦੇ ਵਿੱਚ ਮੋਹਰਾਂ ਦੀ ਥੈਲੀ ਪਈ, ਜਾ ਕੇ ਲੈ ਕੇ ਆਓ। ਤੇ ਸਿੰਘ ਗਏ ਤੇ ਉਹ ਜਾ ਕੇ ਨਾ ਉਹਨੂੰ ਤੇ ਚੋਰ ਨੂੰ ਨਾ ਜਾ ਕੇ ਚੁੱਪ ਚਪੀਤੇ ਜਾ ਕੇ ਤੇ ਨਾਲੇ ਉਹਨੂੰ ਫੜ ਲਿਆ, ਨਾਲੇ ਜਿੱਥੇ ਮਹਾਰਾਜ ਨੇ ਦੱਸਿਆ, ਜਦੋਂ ਦੇਖਿਆ ਤੇ ਮੋਹਰ ਉਹਦੇ ਪੈਸਿਆਂ ਦੀ ਥੈਲੀ ਮਿਲ ਗਈ ਉੱਥੇ। ਸਿੰਘਾਂ ਨੇ ਬੰਨ੍ਹ ਲਿਆ। ਥੋੜਾ ਬਹੁਤਾ ਤਾਂ ਕਟਾਪਾ ਪਹਿਲੇ ਲਹਿ ਗਿਆ ਉਹਦਾ ਵਿਚਾਰੇ ਦਾ। ਮਹਾਰਾਜ ਨੇ ਤੇ ਕਿਹਾ ਵੀ ਸੀਗਾ ਪਰ ਮਹਾਰਾਜ ਨੇ ਅੰਮ੍ਰਿਤ ਦੇ ਵਿੱਚ ਕੋਈ ਤਾਕਤ ਹੀ ਇਹੋ ਜਿਹੀ ਵਰਤਾਈ ਸੀ। ਚਲੋ ਜੀ, ਉਹ ਜਦੋਂ ਉਹਨੂੰ ਵੀ ਲਿਆਏ ਤੇ ਮੋਹਰਾਂ ਵੀ ਲਿਆਏ। ਕਹਿੰਦੇ ਆ ਵਪਾਰੀ ਨੂੰ ਇਹਦੀਆਂ ਮੋਹਰਾਂ ਦੇ ਦਿਓ। ਉਹ ਬੜਾ ਖੁਸ਼ ਹੋਇਆ, ਕਹਿੰਦਾ ਮਹਾਰਾਜ ਜੀ ਮੈਂ ਸੱਚ ਸੁਣਿਆ ਸੀ। ਕੀ ਸੁਣਿਆ ਸੀ? ਵੀ ਗੁਰੂ ਅੰਤਰਜਾਮੀ ਹੈ, ਗੁਰੂ ਦਿਲਾਂ ਦੀਆਂ ਜਾਣਦਾ ਹੈ, ਸਾਨੂੰ ਵੀ ਜਾਣਦਾ ਉਹ, ਉਹ ਹਰ ਵੇਲੇ ਹਾਜ਼ਰ ਨਾਜ਼ਰ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਤ ਕਿਤ ਮੈਨੂੰ ਲਏ ਛਡਾਏ।
ਛਡਾਏ।
ਉਹ ਸਿੱਖ ਕਹਿੰਦੇ ਮਹਾਰਾਜ ਇਹਨੂੰ ਕੀ ਸਜ਼ਾ ਦਈਏ ਹੁਣ? ਮਹਾਰਾਜ ਕਹਿੰਦੇ ਕੋਈ ਸਜ਼ਾ ਕੋਈ ਨਹੀਂ ਦੇਣੀ। ਕਹਿੰਦੇ ਖੁਸ਼ੀਆਂ ਦਾ ਮੌਕਾ, ਸੰਗਤਾਂ ਦਾ ਇਕੱਠ ਹੈ, ਇਹਨੂੰ ਸੋਝੀ ਆ ਜੂਗੀ, ਜਾ ਪ੍ਰੇਮੀਆਂ ਕਹਿੰਦੇ ਜਾ ਤੈਨੂੰ ਇੱਕ ਹੋਰ ਮੌਕਾ ਦਿੱਤਾ। ਤੁਮ ਕਰੋ ਭਲਾ ਹਮ ਭਲੋ ਨਾ ਜਾਣੇ। ਬੁਰੇ ਭਲੇ ਹਮ ਥਾਰੇ ਸਤਿਗੁਰ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ ਸਤਿਗੁਰ, ਬੁਰੇ ਭਲੇ ਹਮ ਥਾਰੇ।
ਬੁਰੇ ਭਲੇ ਹਮ ਥਾਰੇ ਸਤਿਗੁਰ, ਬੁਰੇ ਭਲੇ ਹਮ ਥਾਰੇ। ਓ ਬੁਰੇ ਭਲੇ ਹਮ ਥਾਰੇ ਸਤਿਗੁਰ, ਬੁਰੇ ਭਲੇ ਹਮ ਥਾਰੇ। ਬੁਰੇ ਭਲੇ ਹਮ ਥਾਰੇ ਸਤਿਗੁਰ, ਬੁਰੇ ਭਲੇ ਹਮ ਥਾਰੇ। ਓ ਬੁਰੇ ਭਲੇ ਹਮ ਥਾਰੇ ਸਤਿਗੁਰ, ਬੁਰੇ ਭਲੇ ਹਮ ਥਾਰੇ।
ਸਤਿਗੁਰੂ ਪਾਤਸ਼ਾਹ ਚੋਰ ਨੂੰ ਵੀ ਉਪਦੇਸ਼ ਦਿੰਦੇ, ਜਾ ਤੈਨੂੰ ਛੱਡਿਆ, ਗਾਂਹ ਵਾਸਤੇ ਆਪਣਾ ਜੀਵਨ ਬਣਾ ਲੈ। ਗੁਰੂ ਤਾਂ ਹਰ ਵੇਲੇ ਖੁਸ਼ੀਆਂ ਹੀ ਵਰਤਾਉਂਦਾ ਹੈ, ਸਾਡੇ ਕਰਮ ਹੀ ਮਾੜੇ ਆ ਜੋ ਸਾਨੂੰ ਸਜ਼ਾ ਮਿਲਦੀ ਹੈ। ਸਾਰੇ ਇੱਕ ਵਾਰ ਕਹੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ
ਸਾਹਿਬ ਜੀ ਮਹਾਰਾਜ, ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ।
ਆਪ ਜੀ ਸਾਰੀਆਂ ਸੰਗਤਾਂ ਨੂੰ ਤਪ ਸਥਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਗੁਰਦੁਆਰਾ ਸਾਹਿਬ ਵੱਲੋਂ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਪੜ੍ਹੋ, ਅੰਮ੍ਰਿਤ ਵੇਲਾ ਸਾਂਭੋ। ਹੋਰ ਖੁਸ਼ੀ ਦੀ ਗੱਲ ਹੈ, ਥੋੜੇ ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਦੇ ਪ੍ਰਕਾਸ਼ ਸ਼ਹੀਦਾਂ ਸਿੰਘਾਂ ਦੇ ਗੁਰਦੁਆਰਾ ਸਾਹਿਬ ਵਿੱਚ ਹੋ ਜਾਣੇ ਹੈ। ਜਿਹੜੀ ਸੰਗਤਾਂ ਨੂੰ ਗੋਡਿਆਂ ਦੀ ਪਰੇਸ਼ਾਨੀ ਹੈ ਜਾਂ ਬਜ਼ੁਰਗਾਂ ਤੋਂ ਚੜ੍ਹ ਨਹੀਂ ਹੁੰਦਾ, ਉਹਨਾਂ ਨੂੰ ਬਹੁਤਾ ਹੀ ਸੌਖਾ ਹੋ ਜਾਏਗਾ।
ਅੱਜ ਤੋਂ 28 ਸਾਲ ਪਹਿਲਾਂ ਸਰਦਾਰ ਬਾਵਾ ਸਿੰਘ ਤੇ ਬੀਬੀ ਗੁਰਬਖਸ਼ ਕੌਰ, ਜਿਨ੍ਹਾਂ ਨੇ ਉੱਦਮ ਕੀਤਾ, ਨਾਲ ਗੁਰੂ ਦੀ ਕਿਰਪਾ ਹੋ ਗਈ, ਬਾਬਾ ਮਾਨ ਸਿੰਘ ਦੀ ਕਮਾਈ ਹੋ ਗਈ, ਜੋ ਇਹ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੋਂਦ ਵਿੱਚ ਆਇਆ। ਚੌਦਸ ਵਾਲੇ ਦਿਨ ਸਰਦਾਰ ਬਾਵਾ ਸਿੰਘ ਤੇ ਗੁਰਬਖਸ਼ ਕੌਰ ਬੀਬੀ ਜੀ, ਇਹਨਾਂ ਨੇ ਕਿਵੇਂ ਕਿਵੇਂ ਸ਼ਹੀਦ ਸਿੰਘਾਂ ਦੇ ਨਾਂ ਦੀ ਜਿਹੜੀ ਜਗ੍ਹਾ ਹੈ, ਉਹ ਸੰਤ ਬਾਬਾ ਮਾਨ ਸਿੰਘ ਜੀ ਨੂੰ ਭੇਟ ਕੀਤੀ। ਇਹ ਸਾਰਾ 12 ਤਰੀਕ ਚੌਦਸ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੱਸਣ ਦਾ। ਸੇਵਾ ਕਿਸੇ ਕਿਸੇ ਦੇ ਹਿੱਸੇ ਦੇ ਵਿੱਚ ਆਉਂਦੀ, ਕੋਈ ਕੋਈ ਸੇਵਾ ਕਰ ਸਕਦਾ ਹੈ। ਜਦੋਂ ਤੱਕ, ਮਾਫ ਕਰਨਾ, ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਰਹਿਣਗੇ, ਨਾਲ ਵੇਖੋ ਜਿਨ੍ਹਾਂ ਸੇਵਾ ਕੀਤੀ, ਪੁੰਨ ਕਮਾਇਆ, ਨਾਲ ਉਹਨਾਂ ਦਾ ਵੀ ਨਾਂ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧ ਦੋ ਜਾਈ। ਸੋ ਗੁਰੂ ਦੀ ਬੜੀ ਕਿਰਪਾ ਹੈ ਤੇ ਕਲਗੀਧਰ ਪਾਤਸ਼ਾਹ ਦੇ ਗੁਰਪੁਰਬ ਸੰਗਤਾਂ ਪਿੰਡੋਂ ਪਿੰਡੀ ਮਨਾ ਰਹੀਆਂ ਹਨ। ਆਪ ਜੀ ਨੂੰ ਇੱਕ ਵਾਰ ਫਿਰ ਲੱਖ ਲੱਖ ਵਧਾਈ ਹੋਵੇ ਤੇ ਐਤਵਾਰ ਨੂੰ ਇਸੇ ਤਰ੍ਹਾਂ ਵੱਧ ਚੜ੍ਹ ਕੇ ਆਇਆ ਕਰੋ ਤੇ ਹੋਈਆਂ ਭੁੱਲਾਂ ਦੀ ਮਾਫੀ ਹੋ ਸਾਰਿਆਂ ਨੇ ਸ੍ਰੀ ਅਨੰਦ ਸਾਹਿਬ ਜੀ ਦੇ ਪਾਠ 'ਚ ਬੋਲਣ ਦੀ ਕਿਰਪਾਲਤਾ ਕਰਨੀ ਜੀ।